ਲੱਗਦਾ ਹੈ ਹਾਈ ਕਮਾਨ ਨੇ ਭਰਤ ਭੂਸ਼ਣ ਆਸ਼ੂ ਹੁਣਾਂ ਦਾ ਜੋ ਸੰਤਾਪ ਉਹਨਾਂ ਨੇ ਜੇਲ੍ਹ 'ਚ ਹੰਡਾਇਆ, ਉਸ ਦਾ ਉਸ ਸਬਰ ਦਾ ਫਲ ਉਹਨਾਂ ਨੂੰ ਦਿੱਤਾ ਹੈ ਟਿਕਟ ਅਨਾਉਂਸ ਕਰਕੇ?
ਆਸ਼ੂ ਜੀ ਨੂੰ ਪਿਛਲੇ ਤਿੰਨ ਸਾਲ ਤੋਂ ਦੋਵੇਂ ਸਰਕਾਰਾਂ ਨੇ ਪੂਰਾ ਰਗੜਿਆ ਜੇਲ੍ਹ ਵਿੱਚ ਰੱਖਿਆ, ਹਰ ਤਰ੍ਹਾਂ ਦੇ ਝੂਠੇ ਐਲੀਗੇਸ਼ਨ ਲਗਾਏ, ਲੇਕਿਨ ਇਹ ਭਗਵਾਨ ਰਾਮ ਦੀ ਕਿਰਪਾ ਹੈ, ਉਹਨਾਂ ਦੇ ਦਿਨ ਚੱਲ ਰਹੇ, ਉਹਨਾਂ 'ਚ ਟਿਕਟ ਅਨਾਉਂਸ ਹੋਈ ਹੈ ਤੇ ਆਸ਼ੂ ਜੀ ਬਿਲਕੁਲ ਕਲੀਨ ਬਾਹਰ ਨਿਕਲ ਕੇ ਆਏ ਹੈ।
ਜੀ, ਜੀ,
ਤੇ ਅੱਜ ਪਾਰਟੀ ਨੇ ਫੇਰ ਉਹਨਾਂ ਦੀ ਪਾਰਟੀ ਪ੍ਰਤੀ ਨਿਸ਼ਠਾ, ਇਮਾਨਦਾਰੀ ਔਰ ਲੋਕਾਂ ਪ੍ਰਤੀ ਪਿਆਰ ਦੇਖ ਕੇ ਉਹਨਾਂ ਨੂੰ ਫੇਰ ਤੋਂ ਇਲੈਕਸ਼ਨ ਦੀ ਟਿਕਟ ਦਿੱਤੀ ਹੈ ਔਰ ਮੈਨੂੰ ਉਮੀਦ ਹੈ ਕਿ ਬਹੁਤ ਵੱਡੇ ਮਾਰਜਨ ਨਾਲ ਆਸ਼ੂ ਜੀ ਜਿੱਤਣਗੇ।
ਸਰ, ਜਿਸ ਤਰੀਕੇ ਨਾਲ ਤੁਸੀਂ ਪ੍ਰੈਸ ਕਾਨਫਰੰਸ ਵਿੱਚ ਕਹਿ ਰਹੇ ਸੀ ਕਿ ਮੇਰੀ ਕੋਠੀ ਇੱਥੇ ਹੀ ਲੈ ਲਓ, ਕੀ ਲੱਗਦਾ ਹੁਣ ਕਾਂਗਰਸ ਦੀ ਲੀਡਰਸ਼ਿਪ ਜਿਹੜੀ ਇੱਕ ਪਲੇਟਫਾਰਮ ਦੇ ਉੱਤੇ ਲੁਧਿਆਣਾ 'ਚ ਕੰਮ ਕਰਦੀ ਹੋਈ ਨਜ਼ਰ ਆਏਗੀ?
ਸਾਰੇ ਕਾਂਗਰਸ ਆਸ਼ੂ ਜੀ ਦੇ ਨਾਲ ਖੜ ਕੇ ਇੱਥੇ ਮਦਦ ਕਰੇਗੀ ਤੇ ਲੋਕਾਂ ਨੇ ਜਿਤਾਣਾ ਹੈ, ਲੋਕਾਂ ਦਾ ਪਿਆਰ ਉਹਦੇ ਨਾਲ ਹੈ ਤੇ ਮੈਨੂੰ ਲੱਗ ਰਿਹਾ ਕਿ ਵੱਡੇ ਮਾਰਜਨ ਨਾਲ ਆਸ਼ੂ ਜਿੱਤੇ।
ਲੱਗਦਾ ਹੈ ਹਾਈ ਕਮਾਨ ਨੇ ਭਰਤ ਭੂਸ਼ਣ ਆਸ਼ੂ ਹੁਣਾਂ ਦਾ ਜੋ ਸੰਤਾਪ ਉਹਨਾਂ ਨੇ ਜੇਲ੍ਹ 'ਚ ਹੰਡਾਇਆ, ਉਸ ਦਾ ਉਸ ਸਬਰ ਦਾ ਫਲ ਉਹਨਾਂ ਨੂੰ ਦਿੱਤਾ ਹੈ ਟਿਕਟ ਅਨਾਉਂਸ ਕਰਕੇ?
ਆਸ਼ੂ ਜੀ ਨੂੰ ਪਿਛਲੇ ਤਿੰਨ ਸਾਲ ਤੋਂ ਦੋਵੇਂ ਸਰਕਾਰਾਂ ਨੇ ਪੂਰਾ ਰਗੜਿਆ ਜੇਲ੍ਹ ਵਿੱਚ ਰੱਖਿਆ, ਹਰ ਤਰ੍ਹਾਂ ਦੇ ਝੂਠੇ ਐਲੀਗੇਸ਼ਨ ਲਗਾਏ, ਲੇਕਿਨ ਇਹ ਭਗਵਾਨ ਰਾਮ ਦੀ ਕਿਰਪਾ ਹੈ, ਉਹਨਾਂ ਦੇ ਦਿਨ ਚੱਲ ਰਹੇ, ਉਹਨਾਂ 'ਚ ਟਿਕਟ ਅਨਾਉਂਸ ਹੋਈ ਹੈ ਤੇ ਆਸ਼ੂ ਜੀ ਬਿਲਕੁਲ ਕਲੀਨ ਬਾਹਰ ਨਿਕਲ ਕੇ ਆਏ ਹੈ।
ਜੀ, ਜੀ,
ਤੇ ਅੱਜ ਪਾਰਟੀ ਨੇ ਫੇਰ ਉਹਨਾਂ ਦੀ ਪਾਰਟੀ ਪ੍ਰਤੀ ਨਿਸ਼ਠਾ, ਇਮਾਨਦਾਰੀ ਔਰ ਲੋਕਾਂ ਪ੍ਰਤੀ ਪਿਆਰ ਦੇਖ ਕੇ ਉਹਨਾਂ ਨੂੰ ਫੇਰ ਤੋਂ ਇਲੈਕਸ਼ਨ ਦੀ ਟਿਕਟ ਦਿੱਤੀ ਹੈ ਔਰ ਮੈਨੂੰ ਉਮੀਦ ਹੈ ਕਿ ਬਹੁਤ ਵੱਡੇ ਮਾਰਜਨ ਨਾਲ ਆਸ਼ੂ ਜੀ ਜਿੱਤਣਗੇ।
ਸਰ, ਜਿਸ ਤਰੀਕੇ ਨਾਲ ਤੁਸੀਂ ਪ੍ਰੈਸ ਕਾਨਫਰੰਸ ਵਿੱਚ ਕਹਿ ਰਹੇ ਸੀ ਕਿ ਮੇਰੀ ਕੋਠੀ ਇੱਥੇ ਹੀ ਲੈ ਲਓ, ਕੀ ਲੱਗਦਾ ਹੁਣ ਕਾਂਗਰਸ ਦੀ ਲੀਡਰਸ਼ਿਪ ਜਿਹੜੀ ਇੱਕ ਪਲੇਟਫਾਰਮ ਦੇ ਉੱਤੇ ਲੁਧਿਆਣਾ 'ਚ ਕੰਮ ਕਰਦੀ ਹੋਈ ਨਜ਼ਰ ਆਏਗੀ?
ਸਾਰੇ ਕਾਂਗਰਸ ਆਸ਼ੂ ਜੀ ਦੇ ਨਾਲ ਖੜ ਕੇ ਇੱਥੇ ਮਦਦ ਕਰੇਗੀ ਤੇ ਲੋਕਾਂ ਨੇ ਜਿਤਾਣਾ ਹੈ, ਲੋਕਾਂ ਦਾ ਪਿਆਰ ਉਹਦੇ ਨਾਲ ਹੈ ਤੇ ਮੈਨੂੰ ਲੱਗ ਰਿਹਾ ਕਿ ਵੱਡੇ ਮਾਰਜਨ ਨਾਲ ਆਸ਼ੂ ਜਿੱਤੇ।
ਲੱਗਦਾ ਹੈ ਹਾਈ ਕਮਾਨ ਨੇ ਭਰਤ ਭੂਸ਼ਣ ਆਸ਼ੂ ਹੁਣਾਂ ਦਾ ਜੋ ਸੰਤਾਪ ਉਹਨਾਂ ਨੇ ਜੇਲ੍ਹ 'ਚ ਹੰਡਾਇਆ, ਉਸ ਦਾ ਉਸ ਸਬਰ ਦਾ ਫਲ ਉਹਨਾਂ ਨੂੰ ਦਿੱਤਾ ਹੈ ਟਿਕਟ ਅਨਾਉਂਸ ਕਰਕੇ?
ਆਸ਼ੂ ਜੀ ਨੂੰ ਪਿਛਲੇ ਤਿੰਨ ਸਾਲ ਤੋਂ ਦੋਵੇਂ ਸਰਕਾਰਾਂ ਨੇ ਪੂਰਾ ਰਗੜਿਆ ਜੇਲ੍ਹ ਵਿੱਚ ਰੱਖਿਆ, ਹਰ ਤਰ੍ਹਾਂ ਦੇ ਝੂਠੇ ਐਲੀਗੇਸ਼ਨ ਲਗਾਏ, ਲੇਕਿਨ ਇਹ ਭਗਵਾਨ ਰਾਮ ਦੀ ਕਿਰਪਾ ਹੈ, ਉਹਨਾਂ ਦੇ ਦਿਨ ਚੱਲ ਰਹੇ, ਉਹਨਾਂ 'ਚ ਟਿਕਟ ਅਨਾਉਂਸ ਹੋਈ ਹੈ ਤੇ ਆਸ਼ੂ ਜੀ ਬਿਲਕੁਲ ਕਲੀਨ ਬਾਹਰ ਨਿਕਲ ਕੇ ਆਏ ਹੈ।
ਜੀ, ਜੀ,
ਤੇ ਅੱਜ ਪਾਰਟੀ ਨੇ ਫੇਰ ਉਹਨਾਂ ਦੀ ਪਾਰਟੀ ਪ੍ਰਤੀ ਨਿਸ਼ਠਾ, ਇਮਾਨਦਾਰੀ ਔਰ ਲੋਕਾਂ ਪ੍ਰਤੀ ਪਿਆਰ ਦੇਖ ਕੇ ਉਹਨਾਂ ਨੂੰ ਫੇਰ ਤੋਂ ਇਲੈਕਸ਼ਨ ਦੀ ਟਿਕਟ ਦਿੱਤੀ ਹੈ ਔਰ ਮੈਨੂੰ ਉਮੀਦ ਹੈ ਕਿ ਬਹੁਤ ਵੱਡੇ ਮਾਰਜਨ ਨਾਲ ਆਸ਼ੂ ਜੀ ਜਿੱਤਣਗੇ।
ਸਰ, ਜਿਸ ਤਰੀਕੇ ਨਾਲ ਤੁਸੀਂ ਪ੍ਰੈਸ ਕਾਨਫਰੰਸ ਵਿੱਚ ਕਹਿ ਰਹੇ ਸੀ ਕਿ ਮੇਰੀ ਕੋਠੀ ਇੱਥੇ ਹੀ ਲੈ ਲਓ, ਕੀ ਲੱਗਦਾ ਹੁਣ ਕਾਂਗਰਸ ਦੀ ਲੀਡਰਸ਼ਿਪ ਜਿਹੜੀ ਇੱਕ ਪਲੇਟਫਾਰਮ ਦੇ ਉੱਤੇ ਲੁਧਿਆਣਾ 'ਚ ਕੰਮ ਕਰਦੀ ਹੋਈ ਨਜ਼ਰ ਆਏਗੀ?
ਸਾਰੇ ਕਾਂਗਰਸ ਆਸ਼ੂ ਜੀ ਦੇ ਨਾਲ ਖੜ ਕੇ ਇੱਥੇ ਮਦਦ ਕਰੇਗੀ ਤੇ ਲੋਕਾਂ ਨੇ ਜਿਤਾਣਾ ਹੈ, ਲੋਕਾਂ ਦਾ ਪਿਆਰ ਉਹਦੇ ਨਾਲ ਹੈ ਤੇ ਮੈਨੂੰ ਲੱਗ ਰਿਹਾ ਕਿ ਵੱਡੇ ਮਾਰਜਨ ਨਾਲ ਆਸ਼ੂ ਜਿੱਤੇ।
ਲੱਗਦਾ ਹੈ ਹਾਈ ਕਮਾਨ ਨੇ ਭਰਤ ਭੂਸ਼ਣ ਆਸ਼ੂ ਹੁਣਾਂ ਦਾ ਜੋ ਸੰਤਾਪ ਉਹਨਾਂ ਨੇ ਜੇਲ੍ਹ 'ਚ ਹੰਡਾਇਆ, ਉਸ ਦਾ ਉਸ ਸਬਰ ਦਾ ਫਲ ਉਹਨਾਂ ਨੂੰ ਦਿੱਤਾ ਹੈ ਟਿਕਟ ਅਨਾਉਂਸ ਕਰਕੇ?
ਆਸ਼ੂ ਜੀ ਨੂੰ ਪਿਛਲੇ ਤਿੰਨ ਸਾਲ ਤੋਂ ਦੋਵੇਂ ਸਰਕਾਰਾਂ ਨੇ ਪੂਰਾ ਰਗੜਿਆ ਜੇਲ੍ਹ ਵਿੱਚ ਰੱਖਿਆ, ਹਰ ਤਰ੍ਹਾਂ ਦੇ ਝੂਠੇ ਐਲੀਗੇਸ਼ਨ ਲਗਾਏ, ਲੇਕਿਨ ਇਹ ਭਗਵਾਨ ਰਾਮ ਦੀ ਕਿਰਪਾ ਹੈ, ਉਹਨਾਂ ਦੇ ਦਿਨ ਚੱਲ ਰਹੇ, ਉਹਨਾਂ 'ਚ ਟਿਕਟ ਅਨਾਉਂਸ ਹੋਈ ਹੈ ਤੇ ਆਸ਼ੂ ਜੀ ਬਿਲਕੁਲ ਕਲੀਨ ਬਾਹਰ ਨਿਕਲ ਕੇ ਆਏ ਹੈ ਤੇ ਅੱਜ ਪਾਰਟੀ ਨੇ ਫੇਰ ਉਹਨਾਂ ਦੀ ਪਾਰਟੀ ਪ੍ਰਤੀ ਨਿਸ਼ਠਾ, ਇਮਾਨਦਾਰੀ ਔਰ ਲੋਕਾਂ ਪ੍ਰਤੀ ਪਿਆਰ ਦੇਖ ਕੇ ਉਹਨਾਂ ਨੂੰ ਫੇਰ ਤੋਂ ਇਲੈਕਸ਼ਨ ਦੀ ਟਿਕਟ ਦਿੱਤੀ ਹੈ ਔਰ ਮੈਨੂੰ ਉਮੀਦ ਹੈ ਕਿ ਬਹੁਤ ਵੱਡੇ ਮਾਰਜਨ ਨਾਲ ਆਸ਼ੂ ਜੀ ਜਿੱਤਣਗੇ।
ਜੀ, ਜੀ ਸਰ, ਜਿਸ ਤਰੀਕੇ ਨਾਲ ਤੁਸੀਂ ਪ੍ਰੈਸ ਕਾਨਫਰੰਸ ਵਿੱਚ ਕਹਿ ਰਹੇ ਸੀ ਕਿ ਮੇਰੀ ਕੋਠੀ ਇੱਥੇ ਹੀ ਲੈ ਲਓ, ਕੀ ਲੱਗਦਾ ਹੁਣ ਕਾਂਗਰਸ ਦੀ ਲੀਡਰਸ਼ਿਪ ਜਿਹੜੀ ਇੱਕ ਪਲੇਟਫਾਰਮ ਦੇ ਉੱਤੇ ਲੁਧਿਆਣਾ 'ਚ ਕੰਮ ਕਰਦੀ ਹੋਈ ਨਜ਼ਰ ਆਏਗੀ?
ਸਾਰੇ ਕਾਂਗਰਸ ਆਸ਼ੂ ਜੀ ਦੇ ਨਾਲ ਖੜ ਕੇ ਇੱਥੇ ਮਦਦ ਕਰੇਗੀ ਤੇ ਲੋਕਾਂ ਨੇ ਜਿਤਾਣਾ ਹੈ, ਲੋਕਾਂ ਦਾ ਪਿਆਰ ਉਹਦੇ ਨਾਲ ਹੈ ਤੇ ਮੈਨੂੰ ਲੱਗ ਰਿਹਾ ਕਿ ਵੱਡੇ ਮਾਰਜਨ ਨਾਲ ਆਸ਼ੂ ਜਿੱਤੇ।